ਹੈਲੋ ਬੱਚੋ, ਅੱਜ ਅਸੀਂ ਕਰਾਂਗੇ mera cycle ਲੇਖ। ਠੀਕ ਹੈ, ਤੁਸੀਂ ਕਿਹੜਾ ਸਾਈਕਲ ਚਲਾਉਂਦੇ ਹੋ ਆਪਣਾ ਕਮੈਂਟ ਕਰਕੇ ਦੱਸਿਓ, ਕਿਹੜੀ ਕੰਪਨੀ ਦਾ ਸਾਈਕਲ ਚਲਾਉਂਦੇ ਹੋ। ਠੀਕ ਹੈ, ਤੇ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ। ਠੀਕ ਹੈ, ਨੰਬਰ ਇੱਕ ਹੈ, ਇਹ mera cycle ਹੈ। ਠੀਕ ਹੈ, ਨੰਬਰ ਦੋ, ਮੇਰੇ ਪਿਤਾ ਜੀ ਨੇ ਜਨਮ ਦਿਨ ਤੇ ਲੈ ਕੇ ਦਿੱਤਾ ਸੀ। ਮੇਰੇ ਪਿਤਾ ਜੀ ਨੇ ਜਨਮ ਦਿਨ ਤੇ ਮੈਨੂੰ ਸਾਈਕਲ ਲੈ ਕੇ ਦਿੱਤਾ ਸੀ। ਨੰਬਰ ਤਿੰਨ, ਇਸ ਦਾ ਰੰਗ ਕਾਲਾ ਹੈ। ਤੁਸੀਂ ਦੱਸੋ ਆਪਣੇ ਸਾਈਕਲ ਦਾ ਕਿਹੜਾ ਰੰਗ ਹੈ ਕਮੈਂਟ ਕਰਕੇ। ਨੰਬਰ ਚਾਰ, ਇਸ ਦੀ ਕੀਮਤ ਅਠਾਈ ਸੌ ਰੁਪਏ ਹੈ। ਨੰਬਰ ਪੰਜ, ਇਸ ਦੇ ਦੋ ਪਹੀਏ ਹਨ। ਠੀਕ ਹੈ। ਨੰਬਰ ਛੇ, ਇਸ ਦੀ ਸੀਟ ਜਿੱਥੇ ਤੁਸੀਂ ਬਹਿੰਦੇ ਆ ਬਹੁਤ ਨਰਮ ਹੈ। ਠੀਕ ਹੈ। ਨੰਬਰ ਸੱਤ, ਸਾਈਕਲ ਉੱਪਰ ਕੈਰੀਅਰ ਵੀ ਲੱਗਾ ਹੋਇਆ ਹੈ। ਠੀਕ ਹੈ, ਕੈਰੀਅਰ ਦੇ ਫਾਇਦੇ ਕੀ ਹੁੰਦੇ ਆ? ਜਦੋਂ ਤੁਸੀਂ ਕੈਰੀਅਰ ਲੱਗਾ ਹੋਵੇ ਤੇ ਬੈਠਣਾ ਆਸਾਨ ਹੋ ਜਾਂਦਾ। ਠੀਕ ਹੈ। ਨੰਬਰ ਅੱਠ, ਸਾਈਕਲ ਤੇ ਲੋਹੇ ਦੀ ਘੰਟੀ ਲੱਗੀ ਹੋਈ ਹੈ। ਨੰਬਰ ਨੌਂ, ਮੇਰੇ ਸਾਈਕਲ ਤੇ ਲਾਈਟ ਵੀ ਲੱਗੀ ਹੋਈ ਹੈ। ਠੀਕ ਹੈ। ਨੰਬਰ ਦਸ, ਮੇਰੇ ਸਾਈਕਲ ਤੇ ਟੋਕਰੀ ਵੀ ਲੱਗੀ ਹੋਈ ਹੈ। ਟੋਕਰੀ ਲੱਗਣ ਦੇ ਫਾਇਦੇ ਕੀ ਹੁੰਦੇ ਆ? ਕਿ ਤੁਸੀਂ ਟੋਕਰੀ ਦੇ ਵਿੱਚ ਸਮਾਨ ਰੱਖ ਸਕਦੇ ਹੋ ਆਪਣਾ ਛੋਟਾ ਮੋਟਾ, ਠੀਕ ਹੈ ਨਾ? ਨੰਬਰ ਗਿਆਰਾਂ, ਮੈਂ ਆਪਣੇ ਸਕੂਲ ਸਾਈਕਲ ਤੇ ਜਾਂਦਾ ਹਾਂ। ਨੰਬਰ ਬਾਰਾਂ, ਇਹ ਹੀਰੋ ਕੰਪਨੀ ਦਾ ਸਾਈਕਲ ਹੈ। ਤੁਹਾਡੇ ਕੋਲ ਕਿਹੜੀ ਕੰਪਨੀ ਦਾ ਸਾਈਕਲ ਹੈ? ਤੁਸੀਂ ਕਮੈਂਟ ਕਰਕੇ ਦੱਸਿਓ ਜਰਾ। ਨੰਬਰ ਤੇਰਾਂ, ਮੈਂ ਇਸ ਦਾ ਬਹੁਤ ਖਿਆਲ ਰੱਖਦਾ ਹਾਂ। ਨੰਬਰ ਚੌਦਾਂ, ਸਾਈਕਲ ਚਲਾਉਣ ਨਾਲ ਸਿਹਤ ਚੰਗੀ ਰਹਿੰਦੀ ਹੈ, ਸਾਡੀ ਬਾਡੀ ਦੀ ਵਰਜਿਸ਼ ਹੋ ਜਾਂਦੀ ਹੈ, ਹਨਾ? ਨੰਬਰ ਪੰਦਰਾਂ, ਮੈਨੂੰ mera cycle ਬਹੁਤ ਪਿਆਰਾ ਲੱਗਦਾ ਹੈ। ਠੀਕ ਹੈ, ਤੁਹਾਡੇ ਤੋਂ ਵੀ ਸਾਈਕਲ ਹੋਏਗਾ, ਤੁਸੀਂ ਵੀ ਆਪਣੇ ਸਾਈਕਲ ਦੀ ਸੰਭਾਲ ਕਰਦੇ ਹੋਵੋਗੇ, ਹਨਾ? ਤੇ ਇਸ ਤਰ੍ਹਾਂ ਸਾਨੂੰ ਕਰਨੀ ਵੀ ਚਾਹੀਦੀ ਹੈ। ਠੀਕ ਹੈ, ਇਹ ਹੋ ਗਿਆ ਤੁਹਾਡਾ mera cycle ਲੇਖ। ਠੀਕ ਹੈ, ਤੇ ਇਹਦੀਆਂ ਪੰਦਰਾਂ ਲਾਈਨਾਂ ਹੋ ਗਈਆਂ। ਠੀਕ ਹੈ, ਇਹਨਾਂ ਨੂੰ ਚੰਗੀ ਤਰ੍ਹਾਂ ਯਾਦ ਕਰ ਲੈਣਾ ਤੇ ਠੀਕ ਹੈ, ਕਾਪੀ ਤੇ ਲਿਖ ਕੇ ਵੀ ਦੇਖਣਾ, ਫਿਰ ਯਾਦ ਕਰਕੇ ਫਿਰ ਦਿਮਾਗ ਦੇ ਵਿੱਚ ਚੰਗੀ ਤਰ੍ਹਾਂ ਲਰਨ ਯਾਦ ਹੋ ਜਾਂਦਾ, ਫਿਰ ਭੁੱਲਦਾ ਨਹੀਂ ਹੈਗਾ। Okay, bye.